ਖੁਸ਼ ਹੋਈਏ। ਤੇ ਨੈਗੇਟਿਵ ਬੰਦੇ ਬਾਕੀਆਂ ਨੂੰ ਵੀ ਨੈਗੇਟਿਵ ਕਰ ਦਿੰਦੇ। ਡਾਕਟਰ ਕੋਲ ਗਈ ਇੱਕ ਬੀਬੀ, ਸੁਣਨਾ, ਉਹ ਬੀਬੀ ਡਿਪਰੈਸ਼ਨ ਵਿੱਚ ਸੀ ਤੇ ਡਾਕਟਰ ਕੋਲ ਗਈ। ਹੁੰਦੇ ਨੇ ਨਾ ਇਦਾਂ ਦੇ। ਉਹ ਡਾਕਟਰ ਕੋਲ ਗਈ ਤੇ ਉਹ ਕਹਿੰਦੀ ਜੀ ਮੈਂ, ਉਹ ਚੁੱਪ ਜੇ ਕਰਕੇ ਕਿੰਨਾ ਚਿਰ ਹੀ ਬੈਠੀ ਰਹੀ। ਡਾਕਟਰ ਕਹਿੰਦਾ, ਬੀਬੀ ਹੁਣ ਕੀ ਸੋਚ ਰਹੀ ਸੀ, ਹੁਣ ਤੂੰ ਕੀ ਸੋਚ ਰਹੀ ਸੀ? ਕਹਿੰਦੀ, ਡਾਕਟਰ ਸਾਹਿਬ ਤੁਸੀਂ ਨਾ ਹੀ ਪੁੱਛੋ ਵੀ ਮੈਂ ਕੀ ਸੋਚ ਰਹੀ ਸੀ। ਕਹਿੰਦੇ, ਨਹੀਂ ਡਾਕਟਰ ਸਾਹਿਬ ਕੁਛ ਤੇ ਦੱਸੋ ਵੀ ਬੀਬੀ ਜੀ ਤੁਸੀਂ ਕੁਛ ਤੇ ਦੱਸੋ। ਡਾਕਟਰ ਪੁੱਛਦਾ ਡਿਪਰੈਸ਼ਨ ਵਾਲਾ ਵੀ ਤੂੰ ਬੀਬੀ ਹੁਣ ਕੁਝ ਤੇ ਦੱਸ ਵੀ ਤੂੰ ਸੋਚ ਕੀ ਰਹੀ ਸੀ? ਕਹਿੰਦੀ, ਮੈਂ ਸੋਚਦੀ ਸੀ ਮਰੀਜ਼ ਤੇ ਦੋ ਹੀ ਨੇ, ਇੱਕ ਮੈਂ ਆ ਇੱਕ ਹੋਰ ਹੈ। ਸਾਡੇ ਤੋਂ ਡਾਕਟਰ 2-200, 3-300 ਰੁਪਈਆ, 5-500 ਲੈ ਲਏਗਾ, ਰੁਪਈਆ 1000 ਹੈ, ਬੰਦੇ ਤਿੰਨ ਚਾਰ ਰੱਖੀ ਫਿਰਦਾ ਹੈ, ਬਿਜਲੀ ਦਾ ਬਿੱਲ ਹੀ ਬੜਾ ਆਉਂਦਾ ਹੋਣਾ ਤੈਨੂੰ, ਮਸ਼ੀਨਾਂ ਤੂੰ ਇੰਨੀਆਂ ਮਹਿੰਗੀਆਂ ਲਿਆਂਦੀਆਂ, ਪਹਿਲਾਂ ਤੂੰ 25-30 ਸਾਲ ਪੜ੍ਹਾਈ ਕੀਤੀ ਹੋਣੀ ਹੈ, ਫਿਰ ਤੂੰ ਇੰਨੇ ਬੰਦੇ ਰੱਖੇ ਨੇ, ਥਾਂ ਬਹੁਤ ਵੱਡੀ ਹੈ, ਪਲਾਟ ਵੱਡਾ, ਖਰਚਾ ਜ਼ਿਆਦਾ ਕਰ ਲਿਆ, ਮਰੀਜ਼ ਦੋ ਹੀ ਆਉਂਦੇ ਨੇ, ਮੈਂ ਸੋਚਦੀ ਹਾਂ ਤੇਰਾ ਕੰਮ ਕਿਵੇਂ ਚੱਲਦਾ ਹੋਏਗਾ। ਮੈਂ ਉਦੋਂ ਦੀ ਬੈਠੀ ਇਹੀ ਸੋਚ ਵੀ ਤੇਰਾ ਵਿਚਾਰੇ ਤੇਰਾ ਕੰਮ ਕਿਵੇਂ ਚੱਲਦਾ ਹੋਏਗਾ। ਬੀਬੀ ਤੇ ਦਵਾਈ ਲੈ ਕੇ ਚੱਲ ਗਈ, ਕਹਿੰਦੇ ਡਾਕਟਰ ਉਦੋਂ ਦਾ ਡਿਪਰੈਸ਼ਨ 'ਚ ਫਿਰਦਾ। ਵੀ ਮੈਂ ਤੇ ਗੱਲ ਸੋਚੀ ਕੋਈ ਨਹੀਂ ਸੀ ਵੀ ਮੇਰਾ ਕੰਮ, ਉਹ ਤੇ ਆਰਾਮ ਨਾਲ ਹੀ ਖੁਸ਼ ਸੀ, ਉਹ ਤੇ ਖੁਸ਼ ਸੀ। ਡਿਪਰੈਸ਼ਨ ਵਾਲੇ ਨੇ ਡਾਕਟਰ ਡਿਪਰੈਸ਼ਨ 'ਚ ਕਰਤਾ।